ਮੁੜ ਕੇ ਉਹ ਮੰਜੀ ਸਾਹਿਬਾਂ ਨੇ ਨਹੀਂ ਟਿਕਣਾਗਾ ਤੇ ਅਸੀਂ ਜੀ ਆਪ
ਬਾਬਾ ਜੀ, ਇਹ ਨਹੀਂ, ਮੰਜੀ ਸਾਹਿਬ ਜ਼ਰੂਰ ਆਪਾਂ ਵੈਸੇ ਲਿਜਾ ਸਕਦੇ ਹਾਂ।
ਹਾਂ, ਨਹੀਂ,
ਠੀਕ ਹੈ ਨਾ? ਪਰ ਤੁਸੀਂ ਉਹ ਬਹੁਤ ਵੱਡੀ ਘਟਨਾ ਜਿਹੜੀ ਕੀਤੀ, ਬਹੁਤ ਮਾੜੀ ਕੀਤੀ ਹੈ, ਇਹ ਚੰਗੀ ਨਹੀਂ ਕੀਤੀ। ਸਾਡੀ ਬੇਨਤੀ ਇਹ ਆ ਤੁਹਾਡੇ ਅੱਗੇ, ਇੱਕ ਸਰੂਪ ਗੁਰੂ ਸਾਹਿਬ ਦਾ ਤੁਸੀਂ ਬਿਰਾਜਮਾਨ ਕਰ ਲਿਆ ਦਰਬਾਰ ਸਾਹਿਬ।
ਦਰਬਾਰ ਸਾਹਿਬ ਦਾ
ਕਰ ਲਿਆ ਨਾ। ਫਿਰ ਦੂਸਰਾ ਸਰੂਪ ਗੁਰੂ ਸਾਹਿਬ ਦਾ, ਉਹ ਵੀ ਕਿਰਪਾ ਕਰ ਦਿਓ, ਉਹ ਵੀ ਦੇ ਦਿਓ, ਉਹ ਵੀ ਦੇ ਦਿਓ, ਮਰਜ਼ੀ ਕਰੀ ਜਾਓ।
ਨਹੀਂ ਜੀ, ਅਸੀਂ ਪ੍ਰਕਾਸ਼ ਹੈਗਾ ਉਹਦਾ।
ਨਹੀਂ, ਨਹੀਂ, ਉਹ ਵੀ ਸਾਨੂੰ ਦੇ ਦਿਓ।
ਨਹੀਂ, ਪ੍ਰਕਾਸ਼ ਤਾਂ ਅਸੀਂ ਰੱਖਣਾ।
ਬਾਬਾ ਜੀ,
ਵੇਖੋ, ਪੋਥੀਆਂ ਨਿਤਨੇਮ ਜੀ ਕਰਦੇ ਆ, ਜਾ ਕੇ ਵੇਖ ਲਓ ਚੰਗਾ।
ਦੇਖੋ,
ਵੇਖੋ, ਪ੍ਰਕਾਸ਼ ਤਾਂ ਅਸੀਂ ਜੀ ਰੱਖਣਾ, ਸਾਰੀ ਉਮਰ ਰੱਖਿਆ ਹੈ।
ਤੁਸੀਂ ਚਾਹੀ ਦੁਕਾਨਦਾਰੀ।
ਨਹੀਂ ਜੀ, ਦੁਕਾਨ ਸਾਡੀ ਨਹੀਂ, ਦੁਕਾਨ ਸਾਰੀ ਉਮਰ ਹੋ ਗਈ ਜੀ ਸਾਡੇ ਕੋਲੇ।
ਬਿਲਕੁਲ। ਦੁਕਾਨਦਾਰੀ ਹੈ ਇਹ, ਸੁਣੋ ਮੇਰੀ ਗੱਲ।
ਬੇਨਤੀ ਹੈ ਸਾਡੀ।
ਇਹ ਦੁਕਾਨਦਾਰੀ ਹੈ ਇਹ।
ਅੱਜ ਤੱਕ ਆਪਣੇ ਥੋਡੇ ਵੱਡੇ ਪਿਓ ਦਾਦਿਆਂ ਤੱਕ ਆਪਾਂ ਵੇਖ ਲਓ, ਗੁਰੂ ਗ੍ਰੰਥ ਸਾਹਿਬ ਰਿਹਾ ਕਿ ਨਹੀਂ?
ਦੇਖੋ, ਮੇਰੀ ਗੱਲ ਸੁਣੋ, ਜੋ ਮਰਯਾਦਾ ਦੀ ਗੱਲ ਹੈ, ਉਹਦੇ ਵਿੱਚ ਮੈਂ ਕੀ ਕਰੂੰਗਾ? ਚਲੋ ਮਰਯਾਦਾ ਨੂੰ ਭੰਗ ਕੀਤਾ।
ਵੇਖੋ, ਨਹੀਂ, ਮੈਨੂੰ ਜੇ ਭੰਗ, ਮੈਨੂੰ ਉਹਨੇ ਦੱਸਿਆ ਜੀ, ਉਹਨੇ ਨੇ ਇਹ ਕਿਹਾ ਸੀ ਮੈਨੂੰ, ਆਂਹਦੀ ਵੀ ਅਸੀਂ ਆਪਣੀ ਦੁਕਾਨ ਦਾ ਮਹੂਰਤ ਕਰਨਾ ਹੈ।
ਇਹ ਤਾਂ ਹੀ ਤੁਹਾਨੂੰ
ਮੈਨੂੰ ਆਪਾਂ ਧਰਮੋ ਧਰਮੀ ਇਸ ਗੱਲ।
ਨਹੀਂ, ਭਾਵੇਂ ਕਾਸੇ ਦਾ ਕਰਨਾ ਹੈ, ਪਰ ਗੱਲ ਤਾਂ ਤੁਹਾਡੇ ਲਿਜਾਣ ਦੀ ਮਰਯਾਦਾ ਗਲਤ ਸੀ।
ਉਹ
ਇੱਕ ਵਾਰੀ ਮਰਯਾਦਾ ਭੰਗ ਕਰਤੀ ਤੁਸੀਂ, ਹੁਣ ਇੱਕ ਵਾਰੀ ਨਹੀਂ, ਪਤਾ ਨਹੀਂ ਕਿੰਨੇ ਵਾਰੀ ਹੋਵੇ, ਹੋਵੇ, ਕਿਹੜਾ ਪਤਾ ਹੈਗਾ।
ਬਾਬਾ ਜੀ, ਦੁਕਾਨ ਕਾਹਦੀ ਸੀ ਉਹ? ਦੁਕਾਨ ਕਾਹਦੀ ਸੀ ਮੂਰਤ ਕਰਨੀ ਜੀ?
ਵੀ ਮੈਨੂੰ ਤਾਂ ਮੂਰਤ ਵਾਲੀ ਦੁਕਾਨ ਆਖਿਆ ਉਹਨਾਂ ਨੇ, ਉੱਥੇ ਜਾ ਕੇ ਦੱਸਦੇ ਸੀ ਵੀ ਇਹ ਜਿੱਥੇ ਆਪਣੇ ਕੱਟਣ ਵਾਲੇ ਵੀ ਨਹੀਂ ਜਾ ਸਕਦੇ।
ਜਦੋਂ ਤੁਹਾਨੂੰ ਜਾ ਪਤਾ ਲੱਗ ਗਿਆ ਦੁਕਾਨ ਆਈ ਦੀ ਆ, ਤੁਸੀਂ ਉਦੋਂ ਵਾਪਸ ਆ ਜਾਂਦੇ।
ਵੇਖੋ ਜੀ।
ਤੁਸੀਂ ਪ੍ਰਕਾਸ਼ ਨਹੀਂ ਕਰਨਾ, ਤੁਸੀਂ ਪ੍ਰਕਾਸ਼ ਨਹੀਂ ਕਰਨਾ।
ਦੁਕਾਨਦਾਰੀ ਬਣਾਈ ਹੈ ਗੁਰੂ ਗ੍ਰੰਥ ਸਾਹਿਬ।
ਤੁਸੀਂ ਪ੍ਰਕਾਸ਼ ਨਹੀਂ ਕਰਨਾ। ਉਦੋਂ ਵਾਪਸ ਪਤਾ ਲੱਗ ਗਿਆ ਦੁਕਾਨ ਆਹ ਦੁਕਾਨ ਆ, ਉਦੋਂ ਹੀ ਵਾਪਸ ਆ ਜਾਂਦੇ।
ਇਹਨਾਂ ਨੂੰ ਉਹਨੂੰ ਪੁੱਛਿਆ ਵੀ 15-20 ਗੁਰਦੁਆਰੇ ਇੱਥੇ ਹੈਗੇ ਮੁਕਤਸਰ ਦੇ ਵਿੱਚ।
ਉਹ ਮੈਨੂੰ ਉਹਨਾਂ ਨੇ ਇਹ ਕਿਹਾ ਜੀ ਇੱਥੋਂ ਕਰਾਉਣਾ ਜੀ, ਤੁਸੀਂ ਇੱਥੋਂ ਜ਼ਰੂਰੀ ਲੈ ਕੇ ਜਾਣਾ। ਧਰਮੋ ਧਰਮ ਨਹੀਂ ਪਤਾ ਸੀ ਮੈਨੂੰ, ਯਕੀਨ ਵੀ ਹੋਣਾ ਚਾਹੀਦਾ। ਨਵਤੇਜ ਸਾਹਿਬ, ਨਹੀਂ ਮੈਨੂੰ ਇਹ ਪਤਾ।
ਜੇ ਉਹ ਛੋਟਾ ਹਾਥੀ ਗੋਹੇ ਦਾ ਲਿਬੜਿਆ ਸੀ, ਉਹਦਾ ਤਾਂ ਪਤਾ ਸੀਗਾ।
ਕੁੜੀਆਂ ਨਹੀਂ, ਮੇਰੇ ਬਾਬਾ ਕਰ ਮੈਂ
ਨਹੀਂ, ਜਿਹੜਾ ਗੋਹੇ ਦਾ ਲਿਬੜਿਆ ਛੋਟਾ ਹਾਥੀ, ਉਹਦਾ ਤਾਂ ਪਤਾ ਸੀ। ਜਿਹੜਾ ਗੋਹੇ ਦਾ ਲਿਬੜਿਆ ਛੋਟਾ ਹਾਥੀ, ਉਹਦਾ ਤਾਂ ਪਤਾ ਸੀਗਾ।
ਗੁਰਦੁਆਰੇ ਦਾ ਨਾਂ ਲਈ ਜਾਂਦੇ ਆ। ਵੀਡੀਓ ਆ ਤੁਹਾਡੀ।
ਉਹ ਨਹੀਂ, ਵੀਡੀਓ ਜਿਹੜਾ ਗੁਰਦੁਆਰੇ ਨਾ, ਮੈਂ ਐ ਨਹੀਂ ਕਿਹਾ ਮੈਂ ਵੀ ਗੁਰਦੁਆਰੇ, ਉਹਨੇ ਆਖਿਆ।
ਸਰੂਪ ਉੱਥੋਂ ਲਿਆਂਦਾ। ਪੰਜ ਗੁਰਦੁਆਰੇ ਆਖਿਆ ਤੁਸੀਂ।
ਗੁਰਦੁਆਰਾ ਗੁਰੂ ਸਾਹਿਬ ਤੋਂ ਲਿਆਏ।
ਗੁਰੂ ਸਰ ਦਾ ਨਾਂ ਲਿਆ।
ਦੇਖੋ,
ਡੇਰਾ ਧਿਆਨ ਦਾਸ ਦਾ ਨਾਂ ਵੀ ਲਿਆ ਸੀ।
ਮਹਾਰਾਜ ਦੀ ਤਾਬੇ 'ਚ ਬਹਿ ਕੇ ਤੁਸੀਂ ਚੌੜ ਕਰੀ ਜਾਂਦਾ।
ਮੈਂ ਨਾ ਉਹਦਾ ਕਿੱਥੇ ਥੋੜਾ ਐਡਰੈਸ ਕਿਹੜਾ ਹੈ? ਮੈਂ ਗੁਰਦੁਆਰਾ ਗੁਰੂ ਸਾਹਿਬ ਕੋਲੇ।
ਵੀਡੀਓ ਕੱਢ ਕੇ ਫਿਰ ਸੁਣਾਓ ਇਹਨੂੰ।
ਚਲੋ।
ਖਾਲਸਾ ਜੀ, ਏਦਾਂ ਕਰੋ, ਕੋਈ ਤਿੰਨ ਬੰਦੇ ਹੱਥ ਖੜਾ ਕਰਦੇ ਵੀ ਇੱਥੇ ਸਰੂਪ ਰਹਿਣਾ ਚਾਹੀਦਾ। ਹਾਂਜੀ, ਕੋਈ ਤਿੰਨ ਬੰਦੇ ਪਿੰਡ ਤੋਂ ਹੱਥ ਖੜਾ ਕਰਦੇ।
ਨਹੀਂ, ਨਹੀਂ।
ਬਾਬਾ ਜੀ, ਇਹੋ ਹੀ।
ਕੋਈ ਵੀ ਨਹੀਂ ਕਰਦਾ।
ਦੇਖੋ ਜੀ।
ਇੱਕ ਮਿੰਟ, ਇੱਕ ਮਿੰਟ। ਜਿਹੜਾ ਸਰੂਪ ਗੁਰੂ ਸਾਹਿਬ ਦਾ, ਉਹ ਅਸੀਂ ਲੈ ਕੇ ਜਾਣਾ।
ਨਹੀਂ ਜੀ, ਵੇਖੋ।
ਇੱਕ ਮਿੰਟ, ਇੱਕ ਮਿੰਟ। ਸਾਰੀ ਸੰਗਤ ਖੜੀ ਪਿੰਡ ਦੀ। ਜਾਂ ਤਾਂ, ਇੱਕ ਮਿੰਟ, ਜਾਂ ਤਾਂ ਲੋਕਲ ਗੁਰਦੁਆਰਾ ਤੇ ਪਿੰਡ ਦੇ ਵਿੱਚ ਬਿਰਾਜਮਾਨ ਕਰ ਦਿਓ ਕਿਸੇ ਗੁਰੂ ਘਰ ਦੇ ਵਿੱਚ। ਜੇ ਇੱਥੇ ਨਹੀਂ ਕਰਨਾ, ਫਿਰ ਉਹ ਦਰਬਾਰ ਸਾਹਿਬ ਉੱਥੇ ਲੈ ਕੇ ਜਾਵਾਂਗੇ।
ਚਲੋ, ਅਸੀਂ ਕਰ ਦਿਆਂਗੇ।
ਪਹਿਲੇ ਤਾਂ ਅੱਜ ਹੀ ਕਰਾਉਣਾ ਹੈ।
ਨਹੀਂ, ਨਹੀਂ ਜੀ, ਦੇਖੋ।
ਬਾਬਾ ਜੀ, ਨਾ, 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 ਅੱਜ ਹੀ ਕਰਾਉਣਾ, ਪ੍ਰਸ਼ਾਸਨ ਵੀ ਆ ਰਿਹਾ ਹੈ, ਅੱਜ ਹੀ ਕਰਾਉਣਾ ਹੈ।
ਹਾਂ।
ਹੁਣ ਹੀ ਕਰਾਉਣਾ ਹੈ।
ਚੱਲ ਕਰੇ, ਅਸੀਂ ਕਰ ਦਿਆਂਗੇ ਫਿਰ ਹੁਣ ਗੱਡੀ ਤੇ ਲੈ ਜਾਵਾਂਗੇ।
ਅੱਜ ਹੀ।
ਤੁਹਾਨੂੰ ਗੱਡੀ ਤੇ ਕਰਾਂਗੇ, ਜ਼ਿੰਮੇਦਾਰ ਦੇ ਦਿਓ, ਅਸੀਂ
ਅਸੀਂ ਆਪ ਕਰਕੇ ਜਾਵਾਂਗੇ।
ਸਾਰੇ ਸੰਗਤ ਖੜੀ ਪਿੰਡ ਦੀ।
ਨਹੀਂ, ਤੁਸੀਂ
ਇੱਕ ਮਿੰਟ, ਸਾਰੇ ਪਿੰਡ ਦੀ ਸੰਗਤ ਖੜੀ ਹੈ, ਠੀਕ ਹੈ ਨਾ? ਅੱਜ ਹੀ ਲੋਕਲ ਗੁਰਦੁਆਰਾ ਹੈਗਾ ਪਿੰਡ ਦੇ ਵਿੱਚ, ਉੱਥੇ ਇਹਨਾਂ ਬਿਰਾਜਮਾਨ ਹੈ। ਇਹ ਦੁਕਾਨਦਾਰੀ ਨਹੀਂ ਚੱਲਣ ਦੇਣੀ ਇਹ।
ਦੇਖੋ ਜੀ।
ਇਹ ਦੁਕਾਨਦਾਰੀ ਹੈ।
ਦੁਕਾਨਦਾਰੀ।
ਨਾ, ਬਾਬੇ, ਬਿਲਕੁਲ ਦੁਕਾਨਦਾਰੀ ਹੈ ਇਹ।
ਕਿਉਂ?
ਬਹੁਤ ਵੱਡੀ
70 ਸਾਲ ਦੇ ਹੋ ਗਏ ਸੀ, ਅੱਜ ਤੱਕ ਹੋਇਆ ਕੋਈ ਕੰਮ?
ਬਾਬੇ, ਕੋਲ ਹੋਏ ਹੋਣਗੇ, ਨਹੀਂ ਪਤਾ ਲੱਗਾ।
ਹਾਂ। ਨਹੀਂ, ਦੱਸੋ ਕੋਈ ਕਦੋਂ ਸਬੂਤ ਕਰੋ ਨਾ।
ਹੁਣ ਪਤਾ ਲੱਗ ਗਿਆ ਸਾਨੂੰ। ਹੁਣ ਪਤਾ ਲੱਗ ਗਿਆ ਸਾਨੂੰ ਹੁਣ।
ਆਪਣਾ ਹੋਇਆ।
ਇੱਕ ਪਹਿਲਾਂ ਵੀ ਗੱਲ ਆ ਰਹੀ ਹੈ, ਤੁਸੀਂ ਸਾਈਕਲ ਤੇ ਸਰੂਪ ਰੱਖ ਕੇ ਲੱਗੇ ਸੀ।
ਦੇਖੋ ਜੀ, ਹਾਂ, ਦੇਖੋ।
20-25 ਸਾਲ ਪਹਿਲਾਂ ਦੀ ਗੱਲ ਹੈ।
ਇੰਨੀ ਗਿਰੀ ਗੱਲ ਕਿਹੜਾ ਕਰੂਗਾ? ਕਿਹੜਾ ਗਿਰੀ ਗੱਲ ਕਰਦਾ?
ਤੁਹਾਡੇ ਪਿੰਡ ਚੋਂ ਗੱਲਾਂ ਹੋ ਰਹੀਆਂ ਜੀ।
ਹਾਂ, ਉਹ ਜੀ, ਉਹ ਤਾਂ ਫਿਰ ਬਹੁਤ ਕੁਝ ਕਰਨਗੇ ਨਾ, ਜੋ ਭਰਨਗੇ ਵੀ, ਜੋ ਕਰਨਗੇ। ਜੇ ਮੈਂ ਕਦੇ ਵੀ ਇਹੋ ਜਿਹਾ ਗੱਲ ਕਰੀ ਹੈ, ਹਾਂ, ਤਾਂ ਆਪਾਂ ਪੇਸ਼ ਆਵੇ ਆਪਣੇ। ਕਦੇ ਸਾਈਕਲਾਂ ਤੇ ਵੀ ਗੁਰਦੁਆਰੇ
ਉਮਰ ਦੇ ਹਿਸਾਬ ਨਾਲ ਤੁਹਾਤੋਂ ਇਹ ਵੀ ਨਹੀਂ ਹੋਣਾ ਚਾਹੀਦਾ ਸੀਗਾ ਜੀ।
ਉਹ ਜੀ ਨਹੀਂ, ਮੈਨੂੰ ਆਂਹਦੇ ਉਹ ਮੂਰਤ ਕਰਨਾ ਹੈ।
ਤੁਹਾਤੋਂ ਹੋਣਾ ਨਹੀਂ ਚਾਹੀਦਾ ਸੀ।
ਉਹ ਫਿਰ ਤਾਂ ਹੀ ਤਾਂ ਆਨੇ ਉਮਰ ਸਰ ਦੇ ਨਹੀਂ। ਹੁਣ 70 72 ਸਾਲ ਦੇ ਹੋ ਗਏ ਤੇ ਹੁਣ ਮੈਂ ਕਰਦਾ, ਇਹ ਤੋਂ ਪਹਿਲਾਂ ਕਰਨਾ, ਹੁਣ ਕਰਦਾ ਮੈਂ। ਹੈਂ ਜੀ,
ਬਹੁਤ ਇਹ ਵੱਡਾ, ਹੁਣ ਤਾਂ ਬਹੁਤ ਵੱਡਾ ਹੋ ਗਿਆ।
ਤੁਸੀਂ ਸਿਆਣੇ ਬਹੁਤ, ਤੁਹਾਨੂੰ ਤਾਂ ਜਿਹੜਾ ਸ਼ਹਿਰ ਆ, ਉੱਥੇ ਗੁਰੂ ਸਾਹਿਬ ਹੈਗੇ ਨੇ, ਕਿੰਨੇ ਗੁਰਦੁਆਰਾ ਸਾਹਿਬ, ਉਹ ਉੱਥੋਂ ਵੀ ਲੈ ਸਕਦੇ ਸੀ ਉਹ।
ਉਹ ਟਿੱਬੀ ਤੋਂ ਆਏ ਸੀ, ਤੇਜ ਕੇ ਜੀ ਆਪਣੇ ਹੈਗੇ, ਤੇ ਉਹ ਆਏ ਵੀ
ਬਾਬਾ ਜੀ, ਕਦੋਂ ਜਿੱਥੋਂ ਮਰਜ਼ੀ ਹੋਣ, ਉੱਥੋਂ ਲੈ ਸਕਦੇ ਸੀ ਉਹ।
ਪਰ ਨਹੀਂ ਆ ਜਿਹੜਾ ਉਹ ਕਲੰਕ ਦਾ ਆਹ ਦਾਗ ਲੱਗਣਾ ਜਿਹੜਾ ਹੁੰਦਾ, ਫਿਰ ਕੀ ਕਰੀਏ?
ਉਹਨਾਂ ਨੂੰ ਤਾਂ ਮਿਲਿਆ ਨਹੀਂ। ਉਹਨਾਂ ਨੂੰ ਉੱਥੋਂ ਮਿਲਿਆ ਨਹੀਂ। ਤੁਸੀਂ ਨਾਲ ਜਾਂਦੇ।
ਹਾਂ, ਜੋ ਜਿਹੜਾ ਹੋਣਾ
ਤੁਹਾਨੂੰ ਪਤਾ ਠੀਕ ਹੈ, ਤੁਸੀਂ ਉੱਥੋਂ ਲਓ ਜਾ ਕੇ ਸ਼ਹਿਰ ਚੋਂ।
ਇਹ ਜਿਹੜਾ ਫਿਰ ਠੀਕ ਹੈ ਜੀ, ਕੋਈ ਨਹੀਂ।
ਜੇ ਮਹਾਰਾਜ ਦਾ ਸਤਿਕਾਰ ਕਰਦੇ ਹੋਗੇ ਨਾ, ਫੇਰ ਦਾਗ ਦੂਗ ਨਹੀਂ ਲੱਗਦੇ ਹੁੰਦੇ। ਜਦੋਂ ਨਹੀਂ ਸਤਿਕਾਰ ਕਰਦੇ, ਉਦੋਂ ਹੀ ਦਾਗ
ਨਹੀਂ, ਨਹੀਂ, ਅੱਗੋਂ ਅੱਜ ਤੱਕ ਤਾਂ ਕੋਈ ਹੋਇਆ ਨਾ, ਤੇ ਅੱਜ ਕਿਵੇਂ ਹੋ ਗਿਆ?
ਸਭ ਪਤਾ ਹੀ ਹੈ, ਸਾਰੇ ਪਿੰਡ ਤੁਸੀਂ ਕਿੰਨਾ ਸਤਿਕਾਰ ਕਰਦੇ ਆ ਜੀ।
ਸਾਰਿਆਂ ਨੂੰ ਕੱਲ੍ਹ ਗੁੰਮਰਾਹ ਕੀਤਾ, ਕੱਲ੍ਹ ਪੱਤਰਕਾਰ ਵਾਧੂ ਸੀ ਸ਼ਹਿਰ ਦੇ ਵਿੱਚ, ਗੁੰਮਰਾਹ ਕੀਤਾ।
ਪਹਿਲਾਂ ਦੋਦਾ ਦਾ ਨਾਂ ਲਈ ਗਏ, ਮੁੜ ਕੇ ਕੌਣੇ ਗੁਰਦੁਆਰਾ ਗੁਰੂ ਸਾਹਿਬ ਦਾ ਨਾਂ, ਗੁਰੂ ਸਾਹਿਬ ਦਾ ਨਾਂ ਲਈ ਗਏ ਜੀ। ਮੁੜ ਕੇ ਦੋਦਾ ਕੌਣੇ ਇਕੱਠੇ ਕਹਿਣ ਲੱਗ ਗਏ।
ਐਨਾ ਗੋਹਾ ਲੱਗਾ ਗੱਡੀ ਨੂੰ।
ਹਾਂਜੀ।
ਗੋਹਾ ਲੱਗਾ, ਜਿਹੜੀ ਗੱਡੀ ਲੱਗਿਆ ਤੂੰ।
ਤੋ ਜੀ ਮੈਨੂੰ ਪਤਾ ਨਹੀਂ, ਗੱਡੀ ਧੋ ਕੇ ਲਿਆਂਦੀ, ਧੋ ਕੇ ਲਿਆਂਦੀ।
ਤੁਸੀਂ ਐਂ ਵੇਖੋ, ਹੁਣ ਬੂਹਾ ਵੇਖਣਾ ਕਿਹਨੇ ਸੀ?
ਨਹੀਂ ਧੋਤਾ, ਉਹ ਤਾਂ ਧੋ ਕੇ ਲਿਆਂਦੀ ਉਹਨੇ ਜੀ।
ਧੋ ਕੇ ਲਿਆਂਦੀ ਤੂੰ, ਇਹ ਥੋੜਾ ਕਿ ਗੱਡੀ ਨੂੰ ਕਹਿੰਦੇ ਨਾ ਗੋਹਾ ਲੱਗਾ।
ਨਹੀਂ, ਗੋਹਾ ਲੱਗ ਕਿੱਥੋਂ ਗਿਆ ਜੇ ਧੋ ਕੇ ਲੈ ਕੇ ਗਏ ਸੀ? ਮੈਨੂੰ ਲੱਗਦਾ ਇਹ ਥੋੜਾ ਸਿੰਘ ਵੀ ਨਹੀਂ ਪੂਰੇ ਹੋਣੇ।
ਐ ਨਹੀਂ
ਸਿੰਘ ਵੀ ਨਹੀਂ ਪੂਰੇ ਹੋਣੇ ਬਾਰੇ, ਉਹ ਤਾਂ ਗਏ ਦੋ ਜਣੇ ਹੋਣੇ।
ਪ੍ਰਧਾਨ ਸਾਹਿਬ ਇੱਥੇ ਆਓ।
ਤੁਸੀਂ ਕਿੰਨੇ ਬੰਦੇ ਸੀ? ਕਿੰਨੇ ਸਿੰਘ ਜਦੋਂ ਲੱਗੇ ਤੁਸੀਂ?
ਪੰਜ ਜਣੇ, ਪੰਜ ਛੇ ਜਣੇ, ਵਾਹਵਾ ਜਣੇ ਸੀ।
ਵਾਹਵਾ ਜਣੇ ਉਹ ਬੰਦੇ ਹੈ ਇੱਥੇ ਨੇੜੇ।
ਜਿਹੜੇ ਇੱਕ ਮਿੰਟ, ਜਿਹੜੇ ਸਿੰਘ ਨਾਲ ਜਿਹੜੇ ਗਏ ਆ, ਤੂੰ ਜਾਣਦਾ ਉਹਨਾਂ ਨੂੰ?
ਜੀ, ਹਾਂ ਜੀ।
ਕੋਈ ਵਿੱਚ ਲੈਣੇ ਵਿੱਚ ਅਸੀਂ ਸ਼ੁਭ ਨਾਮ ਵਿੱਚ ਉਹ ਵੀ ਗਿਣਨੇ ਵਿੱਚ ਉਹਦੇ, ਤੇਰੇ ਨਾਲ ਵਿੱਚ ਗਿਣਨੇ ਵੀ। ਉਹ ਵੀ ਦੋਸ਼ੀ ਨੇ ਵਿੱਚ ਬੰਦੇ ਨਾਲ ਨਾਲ ਲੈ ਕੇ ਆਏ।
ਕੀ ਐਂ ਕਰੋ ਜੀ, ਜੇ ਮੈਂ ਚੱਲ ਇਕੱਲਾ ਬੈਠਾ, ਐਂ ਕਰਦਾ ਹੱਥ ਮੈਂ ਝੂਠਾ ਜਮਾ। ਜੇ ਮੈਂ ਇਕੱਲਾ ਬੈਠਾ, ਦੇਖੋ, ਇੱਕ ਜਣੇ ਕੋਲ ਤਾਂ ਚੌਰ ਸੀ, ਇੱਕ ਜਣੇ ਕੋਲ ਘੁਨਿਆਰ ਸੀ, ਇੱਕ ਕੋਲ ਸੱਤਰ ਸੀ।
ਤੇਰੀ ਗੱਲ ਨਾਲ ਸਹਿਮਤ
ਹਾਂ। ਨਾ, ਜੇ ਐਵੇਂ ਆਖੀ ਜਾਣਾ ਹੁਣ ਗੱਲ ਕੁਛ ਆਖੀ ਜਾਓ।
ਪ੍ਰਚਾਰਕ ਸਾਹਿਬ, ਪਿੱਛੇ ਤੁਸੀਂ ਜਿਹੜੇ ਸਿੰਘ ਨਾਲ ਲਗਾਏ ਆ, ਚਾਰ ਸਿੰਘ ਹੋਰ ਗਏ ਆ, ਉਹਨਾਂ ਦੇ ਵੀ ਕਰੋ ਵੈਰੀਫਾਈ, ਉਹਨਾਂ ਨੂੰ ਵਿਖਾਓ। ਉਹ ਵੀ ਚਾਰ ਨਾਲ ਜੋੜੋ, ਨਾਲ ਲਵੇ ਜੋੜ ਕਰੋ। ਪੁੱਛੋ ਬਈ ਚਾਰ ਕਿਹੜੇ ਨੇ ਬੰਦੇ, ਉਹ ਡਰਾਈਵਰ ਕਿਹੜਾ ਸੀ, ਉਹ ਚਾਰ ਕੌਣ ਸੀ ਨਾਲ, ਉਹ ਵੀ ਨਾਲ ਕਰੋ ਵੈਰੀਫਾਈ।
ਨੈਬ ਕੇ ਗਿਰੇ ਕੇ ਤੋਂ
ਉਹ ਵੀ ਨਾਲ ਲਾਓ।
ਇੱਥੇ ਲਾਉਣਾ।
ਨੈਬ ਕੀ ਉਹ ਗੋਪੀ ਨੇ ਕੀਤਾ ਸੀ।
ਇਹਨੇ ਇਹ ਕੀਤਾ ਤੇਜ ਕੇ, ਤੇਜ ਆ ਮਤਲਬ ਉਹਨਾਂ ਦਾ ਨਾਮ ਸੁਖਚੈਨ।
ਪੁੱਛ ਰਹੇ ਪੁੱਛੋ ਜਾਂ-
ਸੁਖਚੈਨ ਕੇ ਜਿਹੜਾ ਮੁੰਡਾ ਕਣਕ ਤੇ ਲੱਗਿਆ ਸੀ, ਉਹਨਾਂ ਦੇ ਸੀਗੀ।
ਮੈਂ ਕਿਹਾ ਗਿਰੇ ਕੀ ਨੌ ਵੀ ਕੱਲ ਆਉਂਦੀ ਸੀ ਨਾ ਪਾਈਪਲਾਈਨ ਪਾਉਂਦੇ ਆ।
ਨਹੀਂ, ਨਹੀਂ, ਨਹੀਂ।
ਜਿਹੜੇ ਚਾਰ ਜਿਹੜੇ ਚਾਰ ਸਿੰਘ ਤੇਰੇ ਨਾਲ ਸੀ, ਉਹ ਕੌਣ ਸੀ, ਕਿੱਥੋਂ ਸੀ ਉਹ?
ਭਜਾਈ ਫਿਰਦੇ ਹੋ।
ਉਹ ਜੀ ਇੱਕਦਮ ਉਹ ਆਪ ਸੀਗਾ ਸੁਖਚੈਨ।
ਅੱਛਾ। ਅੱਛਾ।
ਤੇ ਉਹਦੇ ਨਾਲ ਜਿਹੜੇ ਮੁੰਡੇ ਸੀ, ਉਹਦੇ ਨਾਲ ਮੁੰਡੇ ਸੀ।
ਨਾਲ ਕੀ ਨਾਮ ਉਹਦਾ?
ਇੱਕ ਮਿੰਟ ਬਾਬਾ ਜੀ, ਚੁੱਪ ਕਰਿਓ।
ਚੈਨ ਸਿੰਘ ਆ?
ਬਾਬਾ ਜੀ, ਚੁੱਪ ਕਰਿਓ। ਆਣਾ ਕਰਨ ਫੋਨ ਹੈਗਾ ਹੈਂਡ ਫ੍ਰੀ, ਇੱਥੇ ਸਾਰੀ ਸੰਗਤ ਬੈਠੀ ਆ। ਤੇ ਜਦੋਂ ਤੁਸੀਂ ਇੱਥੋਂ ਲੈ ਗਏ ਆ ਸਰੂਪ ਮਹਾਰਾਜ ਦਾ, ਕਿੰਨੇ ਜਾਣੇ ਸੀਗੇ, ਕਿਹੜੇ ਕਿਹੜੇ ਬੰਦੇ ਸੀਗੇ? ਹੋਲਡ ਹੀ ਆ, ਨਾਮ ਲਿਖਣੇ ਆ। ਇੱਕ ਤਾਂ ਡਰਾਈਵਰ ਹੀ ਸੀਗਾ।
ਉਹਨਾਂ ਨੂੰ ਪੁੱਛੀ ਨਾਲੇ ਪਹਿਲਾਂ ਤੁਸੀਂ ਦੱਸਿਆ ਸੀ ਕਿ ਨਹੀਂ ਦੱਸਿਆ ਸੀ ਕਾਹਦੀ ਦੁਕਾਨ ਆ?
ਇੱਕ ਮੇਰੀ ਗੱਲ ਸੁਣ ਕਰਨ, ਤੁਸੀਂ ਪਹਿਲਾਂ ਬਾਬਾ ਜੀ ਨੂੰ ਇਹ ਗੱਲ ਦੱਸੀ ਸੀਗੀ ਬਈ ਆਪਣਾ ਕਾਹਦਾ ਮਹੂਰਤ ਹੈ? ਕੀ ਕਿਹਾ ਸੀਗਾ, ਬੋਲ ਕੇ ਦੱਸ।
ਸਿੱਧੋ ਸੰਤੋਂ ਜੇ ਮੇਰੇ ਕੋਲੇ ਗੁਰੂ ਗ੍ਰੰਥ ਸਾਹਿਬ ਹੋਵੇ ਤਾਂ ਮੇਰੇ ਕਲੰਕ ਲੱਗੇ, ਨਹੀਂ ਜਿਹੜਾ ਮੇਰੇ ਸ਼ੱਕ ਕਰਨਾ ਉਹਨਾਂ ਦੇ ਲੱਗੇ ਬਸ।
ਮਹੰਤ ਜੀ, ਜਦਾਈ ਨਾ।
ਨਹੀਂ, ਮੇਰੇ ਕੋਲ ਮੈਂ ਜੀ ਅੰਦਰੋਂ ਨਹੀਂ ਤਲਾਸ਼ੀ।
ਜੇ ਕੁਛ ਹੈ ਨਹੀਂ ਵਿੱਚ, ਫੇਰ ਡਰ ਕਾਹਦਾ ਜੀ?
ਹਾਂ ਬਸ ਮਹਾ ਜਾਂ ਤਾਂ ਮੈਨੂੰ ਮਹਾਰਾਜ ਕੈਂਸਲ ਕਰੇ।
ਮਹੰਤ ਜੀ, ਜਦਾਈ ਨਾ ਕਰੋ।
ਮੈਂ ਉਹਨਾਂ ਨੇ ਨਹੀਂ, ਮੈਂ ਜੀ ਅੰਦਰੋਂ ਨਹੀਂ ਵੇਖਦਾ।
ਦੇਖ ਲੈਣ ਦਿਓ।
ਹਾਂ, ਦੋ ਸਰੂਪ ਮੇਰੇ ਕੋਲੇ ਥਾਣੇ ਵਾਲੇ ਵੀ ਲਿਖ ਗਏ ਆ, ਦੋ ਸਰੂਪ, ਇੱਕ ਉੱਤੇ ਸੀ, ਇੱਕ ਉਹਲੇ ਹੈ ਹੀ ਨਹੀਂ।
ਫਿਰ ਆਪਾਂ
ਫਿਰ ਹੈ ਹੀ ਨਹੀਂ ਜਦੋਂ ਜੇ ਮੈਂ ਨਹੀਂ ਜਦੋਂ ਮੈਂ ਨਹੀਂ ਹਾਂ, ਜੇ ਮੇਰੇ ਕੋਲ ਲਿਖ ਰਿਹਾ ਸਰੂਪ ਤੇ ਫਿਰ ਮੈਨੂੰ ਪਤਾ ਦੇ ਮੈਂ ਮੰਨ
ਮੰਨੀ ਦੀ ਹੁੰਦੀ ਆ।
ਤੁਸੀਂ ਅੱਜ ਇਹਨਾਂ ਨੂੰ ਕਹਿ ਰਹੇ ਹੋ ਕਿ ਮੈਂ ਮਤਲਬ ਕਿ ਉੱਥੇ ਗੁਰੂ ਸਾਹਿਬ ਦੀ ਹਜ਼ੂਰੀ ਵਾਲਾ ਹੱਥ ਕਰਕੇ ਕਹਿ ਰਹੇ ਹੋ ਹਨਾ, ਮਹਾਰਾਜ ਪ੍ਰਕਾਸ਼ ਨਹੀਂ ਕਹਿ ਕੇ, ਪਰ ਕੱਲ ਤੁਸੀਂ ਕਿਉਂ ਝੂਠ ਬੋਲਿਆ ਮੇਰਾ ਨਾਮ ਅਮਰਜੀਤ ਹੈ?
ਜੀ ਉਹਦਾ
ਨਹੀਂ, ਤੁਸੀਂ ਸੱਚ ਕਿਵੇਂ ਮੰਨ ਲਏ? ਤੁਹਾਨੂੰ ਮੈਂ ਇਹ ਗੱਲ ਕਹੀ ਸੀ, ਗੁਰੂ ਸਾਹਿਬ ਦੀ ਹਜ਼ੂਰੀ 'ਚ ਦੱਸੋ ਵੀ ਸੱਚ ਦੱਸਿਓ ਵੀ ਤੁਹਾਡਾ ਨਾਂ ਕੀ ਆ। ਤੁਸੀਂ ਕੱਲ ਝੂਠ ਕਿਉਂ ਬੋਲ ਕੇ ਆਏ ਹੋ?
ਮੈਂ ਗੁਰੂ ਸਾਹਿਬ ਗੁਰਦੁਆਰਾ।
ਇੱਕ ਮਿੰਟ, ਤੁਸੀਂ ਪਹਿਲਾਂ ਮੈਨੂੰ ਨਾਂ ਦੇ ਦੱਸੋ ਆਪਦੇ ਦਾ।
ਨਹੀਂ ਜੀ।
ਗੁਰਜੀਤ ਕੇ ਕੀ ਨਾਂ, ਅਮਰਜੀਤ ਕੇ ਕੀ ਨਾਂ ਲੈ ਕੇ ਆਏ ਹੋ ਤੁਸੀਂ?
ਉੱਥੇ
ਨਹੀਂ,
ਚਲੋ ਜਿਹੜਾ ਉਹ ਤਾਂ
ਨਹੀਂ, ਤੁਸੀਂ ਇਹ ਦੱਸੋ ਨਾ ਗੁਰੂ ਵਾਲਾ, ਤੁਸੀਂ ਉਸੇ ਵਾਲਾ ਹਜ਼ੂਰੀ ਚ ਹੱਥ ਕਰਕੇ ਕਰਕਾਓ ਮੈਂ ਝੂਠ ਬੋਲਿਆ।
ਮੁੱਕ ਗਿਆ ਹੁਣ ਜਿਹੜਾ।
ਨਹੀਂ, ਮੁੱਕ ਗਿਆ ਕਿਉਂ ਹੋ ਗਿਆ? ਇਹ ਕੀ ਹੋ ਗਿਆ ਮੁੱਕ ਗਿਆ? ਤੁਸੀਂ ਝੂਠ ਬੋਲ ਕੇ ਆਏ ਹੋ, ਸੰਗਤ ਨੂੰ ਬੇਵਕੂਫ ਬਣਾਤਾ ਤੁਸੀਂ ਸਾਰੀ ਨੂੰ।
ਮੈਂ ਕਹਤਾ ਹੋਣਾ।
ਤੁਸੀਂ ਨਾਂ ਕਿਉਂ ਗਲਤ ਦੱਸਿਆ ਆਪਦਾ?
ਨਾ ਮੈਂ ਗੁਰੂ ਸਾਹਿਬ ਗੁਰਦੁਆਰੇ ਕੋਲੇ ਮੈਂ
ਇਹ ਤੁਹਾਡੇ ਪਿੰਡ ਦੀ ਸੰਗਤ ਖੜੀ ਹੈ, ਦੱਸੇ ਵੀ ਇਹਨੇ ਕਿ ਨਾਂ ਇਹਦਾ ਕੀ ਹੈ?
ਮੇਰਾ ਚਾਹ ਵਾਲਾ ਜੀ।
ਇੱਥੇ ਅੱਗੇ ਆਓ, ਕੀ ਇਹਦਾ ਨਾਂ? ਇਹਦਾ ਨਾਂ ਦੱਸੋ ਕੀ ਇਹਦਾ?
ਤੁਸੀਂ ਕੋਲੇ ਨਹੀਂ ਕਿਹਾ, ਮੇਰੇ ਕੋਲ ਵੀਡੀਓ ਰਿਕਾਰਡ ਹੈ। ਤੁਸੀਂ ਕਿਹਾ ਵੀ ਗੁਰੂ ਸਾਹਿਬ ਗੁਰਦੁਆਰੇ ਚੋਂ ਲੈ ਕੇ ਆਏ ਆ।
ਨਹੀਂ, ਗੁਰਦੁਆਰੇ।
ਮੇਰਾ ਨਾਮ ਅਮਰਜੀਤ ਸਿੰਘ। ਦੇਖੋ ਬਾਬਾ ਜੀ, ਦੇਖੋ ਪਹਿਲੇ ਦੇਖੋ, ਤੁਹਾਡੀ ਉਮਰ ਦੇ ਹਿਸਾਬ ਨਾਲ ਤੁਸੀਂ ਝੂਠ ਬੋਲਦੇ।
ਅਮਰਜੀਤ ਸਿੰਘ, ਗਲਤੀ ਲਿਖੀ।
ਬੱਚੇ ਹੋ ਤੁਸੀਂ, ਬੱਚੇ ਹੋ ਤੁਸੀਂ।
ਜਦੋਂ ਅੰਦਰ ਕੇ ਨਹੀਂ ਪਤਾ ਲੱਗਿਆ ਕੋਈ ਕਿ ਇਹ ਗੱਲ ਐਸੀ।
ਫਿਰ ਤੁਸੀਂ ਪਹਿਲਾਂ ਦੋਦਾ ਦੱਸਿਆ, ਫਿਰ ਤੁਸੀਂ ਕੌਣ ਦੱਸਿਆ, ਫਿਰ ਗੁਰੂ ਸਾਹਿਬ।
ਗੁਰੂ ਸਾਹਿਬ ਜੋ ਗੁਰੂ ਸਾਹਿਬ ਗੁਰਦੁਆਰਾ ਕਹਿੰਦਾ ਤੇ ਉਹ ਕੌਣੀ ਚ ਹੈ।
ਤੇ ਗੁਰੂ ਸਾਹਿਬ ਗੁਰਦੁਆਰੇ ਦਾ ਨਾਂ ਕਿਉਂ ਲਿਆ ਤੁਸੀਂ? ਉਹ ਪਿੰਡ ਵਾਲੇ ਤੁਹਾਡੇ 20 ਫੋਨ ਆ ਗਏ।
ਸਾਡੇ ਪਿੰਡ ਵੀ ਗੁਰੂ ਸਾਹਿਬ ਗੁਰਦੁਆਰਾ ਹੈਗਾ।
ਨਹੀਂ, ਜਦੋਂ ਉਹ ਨਹੀਂ ਲੱਗਿਆ ਪਤਾ।
ਕੋਟ ਭਾਈ ਵੀ ਹੈਗਾ ਗੁਰੂ ਸਾਹਿਬ ਗੁਰਦੁਆਰਾ।
ਜਿਹੜਾ ਹੁਣ ਕੰਮ ਤੁਸੀਂ
ਤੁਸੀਂ ਬਹੁਤ ਵੱਡੀ ਗਲਤੀ ਹੋਈ ਹੈ।
ਇੱਕ ਜਿਹੜੇ ਬਾਬਾ ਜੀ ਸੀਗੇ ਨਾ ਆਪਣਾ ਜਿੰਨਾ ਸਲੂਨ ਸੀਗਾ, ਬਾਬਾ ਜੀ ਕਹਿੰਦੇ ਵੀ ਉਹਨਾਂ ਨੇ ਸਾਨੂੰ ਦੱਸਿਆ ਨਹੀਂ ਵੀ ਸਲੂਨ ਦਾ ਕੰਮ ਹੈਗਾ ਸਾਡਾ ਤੇ ਅਸੀਂ ਤਾਂ ਉਦਘਾਟਨ ਕਰਨਾ, ਪਰ ਉਹ ਕਹਿ ਰਹੇ ਆ ਵੀ ਅਸੀਂ ਦੱਸਿਆ ਸੀਗਾ।
ਹਾਂ।
ਨਹੀਂ, ਵੇਖੋ ਹੁਣ ਤਾਂ ਕੁਛ ਕਹਿੰਦੇ ਆ।
ਉਹ ਇਸ ਵੇਲੇ
ਇੱਕ ਮਿੰਟ ਗੱਲ ਸੁਣ, ਇੱਕ ਮਿੰਟ ਗੱਲ ਸੁਣ ਲਓ।
ਇਹ ਤਾਂ ਹੁਣ ਸੌਂਦੇ ਆ।
ਇੱਕ ਮਿੰਟ, ਖੜੇ ਵੀ ਆ ਨਾਲ ਬਾਬਾ ਜੀ ਹੁਣ ਇੱਥੇ ਆਏ ਖੜੇ ਆ।
ਆ ਲਿਆਓ, ਅੱਗੇ ਲਿਆਓ।
ਲਿਆਓ ਇਹਨਾਂ ਨੂੰ ਅੱਗੇ।
ਇੱਧਰ ਆ ਜਾਓ। ਜੋ ਆ ਸੱਚ ਦੱਸਣਾ।
ਬੋਲਾਂਗੇ, ਸੱਚ ਹੀ ਦੱਸਾਂਗੇ।
ਸੱਚ ਦੱਸਿਓ, ਬਿਲਕੁਲ ਸੱਚ ਦੱਸਿਓ ਜੀ।
ਹਾਂ, ਅਸੀਂ ਹੁਣ ਸਰ ਇਹ ਕਿਹਾ ਸੀ ਵੀ ਸਲੂਨ ਖੋਲਿਆ ਤੇ ਅਰਦਾਸ ਕਰਾਉਣੀ ਹੈ ਬਾਬਾ ਵੀ ਦੱਸੋ।
ਦੱਸੋ ਜੀ। ਦੱਸੋ ਹੁਣ, ਦੱਸੋ, ਤੁਹਾਡੇ ਮੂੰਹ ਤੇ ਭੈਣ ਕਹਿ ਰਹੀ ਹੈ।
ਨਹੀਂ ਨਹੀਂ, ਇੱਕ ਮਿੰਟ।
ਮੈਂ ਤਾਂ ਪੜਿਆ।
ਅਗਲੇ ਨੂੰ ਤਾਂ ਨਾ ਝੂਠਾ ਪਾਓ।
ਨਹੀਂ ਦੇਖੋ, ਤੁਸੀਂ ਪੜ੍ਹੇ ਨਹੀਂ।
ਇੱਥੇ ਪੜਿਆ।
ਸੁਣਦਾ ਤਾਂ ਸਹੀ ਤੁਹਾਨੂੰ।
ਤੁਸੀਂ ਪੜ੍ਹੇ ਨਹੀਂ ਗੇ, ਤੁਹਾਨੂੰ ਸੁਣਦਾ ਤਾਂ ਹੈ, ਅੱਖਾਂ ਤਾਂ ਚੱਲਦੀਆਂ।
ਸੁਣਦਾ ਤਾਂ
ਬਾਕੀ ਸਾਨੂੰ ਇਹ ਨਹੀਂ ਪਤਾ ਬਾਬੇ ਨੂੰ ਸਮਝ ਆਈ ਇਸ ਸਲੂਨ ਦੀ ਕਿ ਨਹੀਂ ਆਈ ਇਸ ਗੱਲ ਬਾਰੇ।
ਤੇ ਦੂਜੀ ਗੱਲ ਸਾਨੂੰ ਇਹ ਵੀ ਦੱਸੋ ਬਈ
ਦੂਜੀ ਗੱਲ ਇਹ ਸੀ, ਅਸੀਂ ਐ ਕਿਹਾ, ਅਸੀਂ ਐ ਵੀ ਕਿਹਾ ਬਈ ਅਸੀਂ ਗੱਡੀ ਕਰਾ ਕੇ ਆਪਾਂ ਗੱਡੀ ਤੇ ਲੈ ਜਾਂਦੇ। ਬਾਬਾ ਕਹਿੰਦਾ ਵੀ ਉੱਥੇ ਚਾਲ ਨਹੀਂ ਲਾਉਣੀ ਪਊਗੀ ਤੇ ਆਪਾਂ ਪੀੜੀ ਸਾਰੀ ਲੈ ਕੇ ਆਉਂਦੇ ਤੇ ਆਪਾਂ ਛੋਟਾ ਹਾਥੀ ਕਰਵਾ ਲਓ।
ਨਹੀਂ, ਨਹੀਂ।
ਅਸੀਂ ਕਹਿਣ ਤੇ ਕਰਵਾ ਲਿਆ।
ਨਾ ਨਾ ਨਾ, ਨਹੀਂ, ਮੈਂ ਕਿਹਾ ਵੀ ਜੋ ਮਰਜ਼ੀ ਲਿਆ।
ਨਹੀਂ, ਅਸੀਂ
ਅੱਛਾ, ਹਾਥੀ ਵਾਲੀ ਗੱਲ ਤੁਹਾਨੂੰ ਕਿਹਨੇ ਕਹੀ?
ਨਹੀਂ, ਜੋ
ਬਾਬੇ ਨੇ ਕਹੀ ਸੀ।
ਤੁਸੀਂ ਕਿਹਾ ਸੀ ਵੀ ਕਾਰ 'ਚ ਲੈ ਜਾਂਦੇ।
ਅਸੀਂ ਕਿਹਾ ਸੀ ਵੀ ਨਹੀਂ, ਗੱਡੀ ਕਰਵਾ ਲੈਂਦੇ ਹਾਂ, ਅਸੀਂ ਸੱਚ ਹੀ ਬੋਲਣਾ, ਜੋ ਬੋਲਣਾ ਭਾਵੇਂ ਸਾਡੇ 'ਚ ਕਸੂਰ ਆ
ਦੇਖੋ ਜੀ, ਮੈਂ ਕਿਉਂ
ਤੁਸੀਂ ਵੀ
ਭਾਵੇਂ ਬਾਬੇ 'ਚ, ਅਸੀਂ ਸੱਚ ਹੀ ਕਹਿਣਾ। ਤੇ
ਹਾਂ, ਤੇ ਫਿਰ ਇਹ ਵੀ ਫਿਰ ਕਿਉਂ ਲਗਾਏ ਹੋ?
ਜਨਮ ਦਿਨ ਆ ਕਿ ਵੀ ਮਹੂਰਤ ਕਰਨਾ, ਅਸੀਂ ਕੱਲਾ ਸਲੂਨ ਦਾ ਮਹੂਰਤ ਹੀ ਕਰਨਾ, ਜਨਮ ਦਿਨ ਨਹੀਂ, ਬਸ ਆਹੀ ਗੱਲ ਹੋਈ।
ਤੁਹਾਨੂੰ ਨਹੀਂ ਪਤਾ ਗੋਹੇ ਵਾਲਾ ਚੱਲੀ ਜਾਂਦਾ।
5 ਮਿੰਟ
ਯਾਰ ਜਨਮ ਦਿਨ ਕਰਨਾ ਕਿ ਮੂਰਤ ਕਰਨਾ, ਇਹ ਗੱਲ।
ਨਹੀਂ, ਛੋਟੇ ਹਾਥੀ ਦਾ ਕਿਹਨੇ ਕਿਹਾ ਸੀ?
ਉਹ ਬਾਬੇ ਨੇ ਜੀ, ਅਸੀਂ ਕਿਹਾ ਸੀ ਗੱਡੀ ਕਰਵਾਉਂਦੇ ਗ੍ਰੰਥ
ਦੱਸੋ ਵੀ, ਦੱਸੋ ਹੁਣ।
ਤੁਸੀਂ ਵੀ ਇਹਨਾਂ ਦੇ ਮਗਰ ਲੱਗ ਗਏ, ਤੁਸੀਂ ਆਪ ਨਾ ਦੇਖਿਆ।
ਤੁਸੀਂ ਗੋਹਾ ਨਹੀਂ ਵੇਖਿਆ, ਗੋਹਾ ਨਹੀਂ ਵੇਖਿਆ ਤੁਸੀਂ?
ਝੂਠ ਬੋਲ ਰਹੇ ਹੋ।
ਗਲਤੀ
ਬਾਈ ਜੀ, ਗੱਲ ਫਿਰ ਇਹਨਾਂ ਨੇ ਵੀ ਵੇਖਣਾ ਸੀਗਾ ਵੀ ਅਸੀਂ ਗੋਹੇ ਵਾਲਾ ਕਿਉਂ ਕਰਾਈ ਜਾਂਦੇ।
ਰੱਖ ਕੇ ਮਹਾਰਾਜ ਪ੍ਰਕਾਸ਼ ਲੈ ਕੇ ਜਾਣ ਵਾਲੇ ਬੰਦੇ ਤੁਸੀਂ।
ਉਦੋਂ ਵੱਡਾ ਬੇਵਕੂਫ ਉਹ ਜਿਹੜਾ ਲੈ ਗਿਆ ਨਾਲ।
ਹਾਂ।
ਮੈਂ ਰਿਕਾਰਡਿੰਗਾਂ ਸੁਣਾ ਦਿਆਂ ਫਿਰ ਸਾਰੀ ਪੰਚਾਇਤ 'ਚ। ਹੱਦ ਕਰਦੇ ਹੋ ਤੁਸੀਂ।
ਜਿਹੜੀ ਗਲਤੀ ਸਾਡੇ 'ਚ
ਤੁਸੀਂ ਕਾਠੀਆਂ ਤੇ ਰੱਖ ਰੱਖ ਕੇ ਤਮਾਸ਼ ਬਣਾ ਛੱਡਿਆ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ।
ਅਸੀਂ ਨਹੀਂ ਲੈ
ਤੁਸੀਂ ਇਹ ਬੰਦੇ ਨੂੰ ਗਾਲ ਵੀ ਕੱਢੀ ਆ।
ਮੈਨੂੰ ਇਹਨੇ ਗਾਲ ਕੱਢੀ।
ਇਹ ਬੰਦੇ ਨੂੰ।
ਜਾਂ ਗਾਲ ਇਹਦਾ ਬਹੁਤ ਕੁਝ ਕੋਈ ਮੇਰਾ ਇਹ ਨਹੀਂ ਬਣਦੀ।
ਗਾਲ ਤਾਂ ਸਾਡੀ ਸਾਰੇ ਪਿੰਡ ਨਾਲ ਨਹੀਂ ਬਣਦੀ ਹੈਂ?
ਚਲੋ ਇਦਾਂ ਨਹੀਂ ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੁਸੀਂ ਇਦਾਂ ਕਰੋ, ਕੋਈ ਵੀ ਦੋ ਬੰਦਿਆਂ ਤੋਂ ਹੱਥ ਖੜੇ ਕਰਾਓ।
ਜਿਹੜੇ ਤੁਹਾਡੇ ਹੱਕ 'ਚ ਦੋ ਬੰਦੇ ਹੱਥ ਖੜੇ ਕਰ ਦੇਣ, ਲੈ ਠੀਕ ਹੈ ਬਾਈ, ਉਹਨਾਂ ਦੀ ਗੱਲ
ਹੁਣ ਇਹਨਾਂ ਕਮੇਟੀ ਦੀ ਗੱਲ ਹੈ ਇਹਨਾਂ ਦੀ, ਇਹਨਾਂ ਕਮੇਟੀ ਨਾਲ ਗੱਲ ਸਾਡਾ ਕੀ ਲਿੰਕ ਹੈ ਜੋ ਇਹਨਾਂ ਕਮੇਟੀ ਹੈ ਇਹਨਾਂ ਦੀ।
ਖਾਲਸਾ ਖੜਾ ਜੀ, ਇਹਨਾਂ ਦੇ ਸਾਹਮਣੇ ਮੈਨੂੰ ਕਿਹਾ
ਲੈ ਤੁਸੀਂ ਗਾਲਾਂ ਕੱਢਦੇ ਹੋ।
ਗਲਤ ਲੈਂਗੁਏਜ ਨਾ ਬੋਲੋ।
ਗਾਲ ਕੱਢੀ ਮੂੰਹ ਤੇ ਮੈਨੂੰ ਸੁਣੋ, ਮੈਂ ਕਿਹਾ ਬਾਈ ਬਾਹਰ ਜਾਂਦਾ ਰਿਹਾ, ਤੇਰੇ ਨਾਲ ਆਪਣਾ ਲਿੰਕ ਨਹੀਂ।
ਕਿਉਂ ਬਾਬਾ ਇਹਨੇ ਅਸੀਂ ਗਾਲ ਕੱਢੀ?
ਆ ਖੜੇ ਆ ਆਏ ਖੜੇ।
ਇੱਕ ਮਿੰਟ।
ਬਾਹਰ ਜਾਂਦਾ।
ਇੱਕ ਮਿੰਟ, ਤੁਸੀਂ ਕਮੇਟੀ ਦਾ ਤਾਂ ਕੋਈ ਰੋਲ ਨਹੀਂਗਾ। ਗੁਰੂ ਸਾਹਿਬ ਗੁਰਦੁਆਰੇ ਦੀ ਕਮੇਟੀ ਅਲੱਗ ਆ, ਤੁਹਾਡਾ ਡੇਰਾ ਅਲੱਗ ਆ।
ਨਹੀਂ ਫਿਰ ਹਾਂ ਅਲੱਗ, ਫਿਰ ਮੈਂ ਤਾਂ ਹੀ ਆਣਾ ਵੀ
ਜੇ ਸੋ ਤੋਂ ਗਲਤੀ ਹੋਈ ਤਾਂ ਮਾਫੀ ਮੰਗ ਲਓ। ਇਹ ਹੁਣੀ ਇੱਥੇ
ਹਾਂ, ਬਸ ਰੌਲਾ ਨਹੀਂ।
ਮੈਂ ਨਹੀਂ, ਇਹਦਾ ਮਤਲਬ ਇਹ ਸਾਡੇ ਨਾਲ ਸਾਡਾ ਨਹੀਂ ਹੋਇਆ। ਮੈਂ ਬਾਹਰ ਹੋ ਜਾ।
ਇੱਕ ਮਿੰਟ, ਓ ਬਾਬਾ ਜੀ, ਪਹਿਲਾਂ
ਨਹੀਂ, ਤੁਹਾਡੀ ਪਰਸਨਲ ਪ੍ਰਾਪਰਟੀ ਹੈ, ਤੁਹਾਡੀ ਪਰਸਨਲ ਪ੍ਰਾਪਰਟੀ ਹੈ ਇਹ, ਮੈਨੂੰ ਨਹੀਂ ਪਤਾ ਤੁਹਾਡੀ ਪਰਸਨਲ ਪ੍ਰਾਪਰਟੀ ਹੈ ਇਹ। ਪਰਸਨਲ ਡੇਰੇ 'ਚ ਤੁਸੀਂ ਕਿਵੇਂ ਕਿਸੇ ਆਮ ਬੰਦੇ ਨੂੰ ਕਰ ਸਕਦੇ ਹੋ?
ਡੇਰੇ ਵੀ ਹੈ। ਜੋ ਬੰਦਾ ਡੇਰੇ ਤੇ ਵਾਰਦਾਤ ਕਰਦਾ, ਚੋਰੀ ਕਰਦਾ, ਖਰਾਬ।
ਕੀ ਜੋ ਕੌਣ ਚੋਰੀ ਕਰਦਾ?
ਤੁਸੀਂ ਇਲਜ਼ਾਮ ਸਾਰੇ ਪਿੰਡ
ਲਿਆਵਾਂ ਫੋਨ, ਲਿਆਵਾਂ ਫੋਨ।
ਲੈ ਲੈ ਦਿਓ।
ਤੁਸੀਂ ਬੇਅਦਬੀ ਕਰੋ।
ਕਰਾ ਦਿਓ, ਕਰਾ ਦਿਓ ਬਾਬਾ ਜੀ, ਕਰਾ ਦਿਓ।
ਖੁਲਾਉਣ ਵੇਲੇ ਤਾਂ ਪੇਟੀਆਂ ਖਲਾਉਣ ਵੇਲੇ, ਕਮਰਾ ਖੋਲ੍ਹਣ ਵੇਲੇ ਤਾਂ ਜਾਂਦਾ ਨਹੀਂ।
ਜਦੋਂ ਉਹ ਕਹਿੰਦੇ ਕਿ ਅਸੀਂ ਤਲਾਸ਼ੀ ਲੈਣੀ ਹੈ ਤੁਹਾਡੇ ਗੁਰੂ ਗ੍ਰੰਥ ਸਾਹਿਬ ਤੁਸੀਂ ਚੋਰੀ ਰੱਖੀ ਬੈਠੇ ਹੋ, ਔਰ ਸਿੰਘ ਸਾਹਿਬ ਰਾਜੇ ਤੁਹਾਡੇ ਕੋਲ ਸਾਨੂੰ ਸ਼ੱਕ ਹੈ ਕਿ ਗੁਰੂ ਗ੍ਰੰਥ ਸਾਹਿਬ ਤੁਸੀਂ ਉਹ ਤਲਾਸ਼ੀ ਕਿਉਂ ਦੇਣ ਤੋਂ ਇਨਕਾਰ ਕਰਦੇ ਹੋ?
ਤੂੰ ਇਹਨਾਂ ਨੂੰ ਆਪਦੀ ਗੱਲ ਕਰ,
ਮੈਂ ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਨਹੀਂ ਹੈ ਨਹੀਂ। ਨਹੀਂ।
ਤੁਸੀਂ ਤਲਾਸ਼ੀ ਦੇਣ ਤੋਂ ਕਿਉਂ ਇਨਕਾਰ ਕਰਦੇ ਹੋ?
ਤੇਰਾ ਮੈਂ ਜਿੱਥੇ ਗੁਰੂ ਗ੍ਰੰਥ ਇੱਥੇ ਉਹ ਤਾਂ ਹੁਣ ਤਾਂ ਥੋੜਾ ਹੋ
ਜਿਹੜਾ ਬੰਦਾ ਸਾਈਕਲ ਦੀਆਂ ਕਾਠੀਆਂ ਤੇ ਰੱਖ ਕੇ ਨਹੀਂ ਜਾ ਸਕਦਾ, ਉਹਦੇ ਤੇ ਕੀ ਵਿਸ਼ਵਾਸ ਕਰੀਏ?
ਥਾਣੇ ਦੇ ਵਿੱਚ ਵੀ ਦੋ ਬੀੜਾਂ ਆਈਆਂ, ਇੱਕ ਉੱਥੇ, ਇੱਕ ਇਹ ਲੈ ਗਏ। ਹਾਂ, ਤੁਸੀਂ ਜੇ ਮੇਰੇ ਕੋਲ ਬੀੜ ਵੇਖ ਲਿਓ, ਗੱਲ ਮੁੱਕੀ।
ਇਹ 5 ਮਿੰਟ 'ਚ ਹੁਣ ਮੈਨੂੰ ਗਾਲ ਕੱਢ ਕੇ ਮੁੱਕਰ ਗਿਆ ਇੱਥੇ ਹੀ।
ਤੁਸੀਂ ਆਓ ਖਾਲਸਾ ਜੀ ਅੱਗੇ। ਤੁਹਾਨੂੰ ਲੱਗਦਾ ਕਿ ਇਹਨਾਂ ਕੋਲ ਗੁਰੂ ਗ੍ਰੰਥ ਸਾਹਿਬ ਹੈਗਾ?
ਮੈਂ ਆਖਿਆ ਬਾਹਰ
ਨਹੀਂ, ਬਾਬਾ ਜੀ, ਕਮੇਟੀ ਵਾਲੇ ਕਹਿੰਦੇ ਸੀ ਵੀ ਸਾਨੂੰ ਅੰਦਰ ਸਰੂਪ ਦੇਖ ਲੈਂਦੇ। ਅਸੀਂ ਇਹਨਾਂ ਨੂੰ ਕਿਹਾ ਵੀ ਜਦੋਂ ਅੰਦਰ ਹੈ ਨਹੀਂ, ਤੁਸੀਂ ਬਾਹਰ ਖੋਲ ਕੇ ਵੇਖ ਲੈਂਦੇ ਹੋ। ਜਦੋਂ ਅੰਦਰ ਸਰੂਪ ਹੈ ਨਹੀਂ, ਤੁਸੀਂ ਬਾਹਰ ਖੋਲ ਦਿਓ। ਜੇ ਕਮੇਟੀ ਚੈੱਕ ਕਰ ਵੇਖਣੀ ਚਾਹੁੰਦੇ ਤਾਂ ਵੇਖ ਲੈਂਦੇ ਹੋ। ਜੇ ਗਲਤੀ ਹੋਈ ਆ ਤੁਸੀਂ
ਮੈਂ ਕਰੇ ਸਰੂਪ ਦੇ ਲੈ ਲਓ, ਦੋ ਜਾਂ ਇੱਕ ਜਣਾ ਆ ਜਾਓ, ਆ ਜਾਓ, ਜਦੋਂ ਮਰਜ਼ੀ ਆ ਜਾਓ।
ਜਦੋਂ ਮਰਜ਼ੀ
ਕੈਮਰੇ ਦੇ ਸਾਹਮਣੇ ਹੈਗੇ ਨਾਲ, ਤੁਸੀਂ ਨਾਲ ਜਾਓ।
ਯਾਰ ਇੱਕ ਮਿੰਟ, ਇੱਕ ਮਿੰਟ।
ਨਹੀਂ, ਕੋਈ ਤੁਹਾਨੂੰ ਪਰਦੇ 'ਚ ਦੋ ਬੰਦੇ ਕਿੱਥੇ ਤੋਂ ਜਾਣਾ?
ਤੁਹਾਨੂੰ ਇੱਕ ਮਿੰਟ, ਪਹਿਲੀ ਤਾਂ ਇਹ ਗੱਲ ਦੱਸੋ, ਜਿਹੜਾ ਕੱਲ ਹੋਇਆ ਤੁਸੀਂ ਮੰਨਦੇ ਹੋ ਤੁਹਾਡੀ ਗਲਤੀ ਹੈ?
ਉਹ ਜੀ ਗਲਤੀ ਤਾਂ ਫਿਰ ਜਦੋਂ ਹੋਈ ਗਈ, ਜਦੋਂ ਮੈਂ
ਤਾਂ ਨਹੀਂ, ਤਾਂ ਫਿਰ ਨਹੀਂ ਤੁਸੀਂ ਸਵਾਲ ਇਹ ਆ ਵੀ ਤੁਸੀਂ ਗਲਤੀ ਮੰਨਦੇ ਕਿ ਨਹੀਂ ਮੰਨਦੇ?
ਦੁਕਾਨ ਦਾ ਦੁਕਾਨ ਦਾ ਮਹੂਰਤ ਹੋ ਗਿਆ।
ਤੁਸੀਂ ਗਲਤੀ ਮੰਨਦੇ ਹੋ? ਸਰੂਪ ਤੁਸੀਂ ਗੋਹੇ ਦੇ ਲਿਬੜੇ 'ਚ
ਅਜੇ ਵੀ ਗਲਤੀ ਨਹੀਂ ਮੰਨਦੇ ਤੁਸੀਂ।
ਗਲਤੀ ਹੋ ਗਲਤੀ ਆਪੇ ਹੋ ਗਈ।
ਗਲਤੀ ਹੋ ਗਈ ਨਹੀਂ, ਗਲਤੀ ਤੁਸੀਂ ਕੀਤੀ ਹੈ ਜਾਂ ਨਹੀਂ ਕੀਤੀ, ਮੰਨਦੇ ਹੋ ਨਹੀਂ ਮੰਨਦੇ?
ਦੁਕਾਨ
ਕਿਸੇ ਲਾਲਚ 'ਚ ਕੀਤੀ ਸੀ। ਤੁਸੀਂ ਗਲਤੀ ਮੰਨਦੇ ਹੋ ਕਿ ਨਹੀਂ ਕੀਤੀ?
ਆਹ ਹੋਈ ਹੈ ਬਸ।
ਕਿਹੜੀ ਗਲਤੀ ਹੋਈ?
ਵੀ ਜਦੋਂ ਵੀ ਮੈਂ ਦੁਕਾਨ ਦਾ
ਬੀਬੀ, ਤੁਹਾਡੇ ਚੋਂ ਕਿੰਨੀ ਦਕਸ਼ਨਾ ਦੀ ਗੱਲ ਕੀਤੀ ਇਹਨੇ?
500 ਰੁਪਏ।
ਤੇ 500 ਪਿੱਛੇ ਮਾਰ ਦੀ ਬੇਅਦਬੀ ਕਰਦੀ ਤੂੰ ਫੋਸ ਵਾਲੇ ਚ, ਗੋਹੇ ਵਾਲੇ ਚ ਟਰਾਲੀ 'ਚ ਰੱਖ।
ਬੇਇੱਜ਼ਤੀ ਕਾਹਦੀ? ਮੈਂ ਨਹੀਂ ਬੇਇੱਜ਼ਤੀ ਕਰੀ ਜੀ।
ਹੋਰ ਕਿਹਨੇ ਕਰੀ ਹੈ?
ਇਹਨੇ ਮੂਰਤ ਆਖਿਆ ਮੂਰਤ ਕਰਨਾ, ਮੈਂ ਮੂਰਤ ਕਰਿਆ।
ਅੱਛਾ, ਇੱਕ ਮਿੰਟ, ਐਂ ਦੱਸੋ, ਤੁਹਾਡੇ ਮੂੰਹ ਤੇ ਦਾੜੀ ਹੈ ਕੀ ਨਾ? ਤੁਹਾਨੂੰ ਪਤਾ ਵੀ ਨਾਈ ਦੀ ਦੁਕਾਨ ਕਿਹੋ ਜਿਹੀ ਹੁੰਦੀ ਹੈ, ਪਤਾ ਨਾ?
ਪਹਿਲਾਂ ਕੋਈ ਸਿੰਘ ਰੱਖਿਆ ਨਾ ਚੰਗ ਆ ਕੀ ਆਂਦੇ ਐਂਚੀਆਂ ਬੁੱਝੀਆਂ ਕੋਈ ਚੀਜ਼ ਹੀ ਨਹੀਂ ਸੀ ਉੱਥੇ।
ਉਹ ਸ਼ੀਸ਼ੇ ਉੱਥੇ ਕਾਹਦੇ ਵਾਸਤੇ ਲਾਏ ਵੇ ਸੀ? ਉੱਥੇ? ਉੱਥੇ ਸ਼ਰੇਆਮ ਤਾਂ ਲਿਖਿਆ ਹੋਇਆ।
ਖਿਆਲ ਹੀ ਨਹੀਂ ਅਸੀਂ ਉਸ
ਫੇਰ ਕੱਟ ਸ਼ਰੇਆਮ ਲਿਖਿਆ ਹੋਇਆ ਉੱਥੇ, ਫੋਟੋਆਂ ਬਣੀਆਂ ਵਾਲ ਮੁੰਡਿਆਂ ਦੀਆਂ।
ਟਾਈਮ ਸੀਗਾ ਸਾਡੇ ਕੋਲ ਤੇ।
ਤੇ ਤੁਹਾਨੂੰ ਕੱਲ ਨੂੰ ਕੋਈ ਸ਼ਰਾਬ ਦੇ ਠੇਕੇ 'ਚ ਲੈ ਜਾਊਗਾ ਤੇ ਉੱਥੇ ਚੱਲ ਜਾਓ, 500 ਰੁਪਏ ਪਿਛਲੇ ਸਰੂਪ ਲੈ ਜਾਓ। ਵਾਹ ਨਹੀਂ, ਤੁਹਾਨੂੰ ਕੋਈ ਕਹੇ ਮੈਂ ਮੁੰਡੇ ਦੇ ਜਨਮ ਦਿਨ ਮਨਾਉਣਾ ਤੇ ਸ਼ਰਾਬ ਦੇ ਠੇਕੇ 'ਚ ਮਨਾਉਣਾ, ਤੁਸੀਂ ਸਰੂਪ ਗੁਰੂ ਗ੍ਰੰਥ ਸਾਹਿਬ ਉੱਥੇ ਲੈ ਜਾਓ 500 ਪਿੱਛੇ? ਤੇ ਜਿਵੇਂ ਕੱਲ ਲੈ ਤਾਂ ਗਏ, ਜਿਵੇਂ ਕੱਲ ਲੈ ਕੇ ਐਵੇਂ ਲੈ ਜਾਓਗੇ, ਹੋਰ ਕਿਵੇਂ ਲੈ ਜਾਓਗੇ?
ਕੱਲ ਤੁਹਾਡੇ ਨਾਲ ਪੰਜ ਬੰਦੇ ਪੂਰੇ ਨਹੀਂ ਸੀ, ਤੁਸੀਂ ਉਸ ਗੱਲ ਦਾ ਵੀ ਜਵਾਬ
ਦੇਖੋ, ਅਸੀਂ ਤਾਂ ਕੱਲ ਵੀ ਤੁਹਾਡਾ ਸਤਿਕਾਰ ਕੀਤੇ।
ਨਹੀਂ, ਤੁਸੀਂ ਬਾਅਦ ਦੀ ਗੱਲ ਕਰੋ ਜੀ, ਪਹਿਲਾਂ
ਪਹਿਲਾਂ ਦੇਖੋ, ਮੇਰੇ ਵੱਲ ਦੇਖੋ ਇੱਕ ਮਿੰਟ।
ਪੰਜ ਨਹੀਂ ਸੀ ਲੈ।
ਇਹਨਾਂ ਨੂੰ ਛੱਡੋ, ਕੋਈ ਪੰਜ ਨਹੀਂ ਸੀ। ਵੀਡੀਓ ਸਾਡੇ ਕੋਲ, ਉਹਨਾਂ ਨੂੰ ਕਿਉਂ ਪੁੱਛਦੇ ਹੋ?
ਜਦੋਂ ਤੁਸੀਂ ਸਾਡੇ ਕੋਲ
ਤੁਸੀਂ ਆਵਾਜ਼ਾਂ ਮਾਰੀਆਂ, ਤੁਹਾਡੇ ਪੰਜ ਬੰਦੇ ਨਹੀਂ ਆਏ।
ਉਹਦੇ ਮਗਰ ਤਾਂ ਕੋਈ ਵੀ ਨਾ ਆਇਆ।
ਆਧਾਰ ਕਾਰਡ ਕੀ ਨਾਮ ਤੇ ਤੁਹਾਡਾ ਦਿਖਾਇਓ। ਤੁਸੀਂ ਕੱਲ ਨਾਂ ਦੱਸ ਕੇ ਆਏ ਹੋ ਉੱਥੇ ਅਮਰਜੀਤ, ਆਧਾਰ ਕਾਰਡ ਦਿਖਾਇਓ।
ਉਹ ਕਾਰਡ ਇੱਥੇ ਸੀਗਾ।
ਕੀ ਨਾਮ ਦੇ ਤੇ
ਆਧਾਰ ਕਾਰਡ ਭਾਲਿਆ ਸੀ, ਇੱਥੇ ਆਇਆ।
ਸੁਖਦੇਵ।
ਹਾਂਜੀ, ਸੁਖਦੇਵ ਦਾਸ।
ਦਾਸ ਵੇਖ ਲਿਆ।
ਤੁਹਾਡੀਆਂ ਚਾਰ ਪੰਜ ਗਲਤੀਆਂ। ਇੱਕ ਤਾਂ ਤੁਸੀਂ ਨਾਈ ਦੀ ਦੁਕਾਨ ਸਰੂਪ ਲਗਾਏ, ਦੂਜਾ ਤੁਸੀਂ ਗੋਹੇ ਵਾਲੇ ਛੋਟੇ ਹਾਥੀ 'ਚ ਰੱਖਿਆ, ਤੀਜਾ ਤੁਸੀਂ ਨਾਮ ਗਲਤ ਦੱਸਿਆ, ਚੌਥਾ ਤੁਸੀਂ ਕਮੇਟੀ ਦਾ ਨਾਮ ਗਲਤ ਦੱਸਿਆ, ਪੰਜਵਾਂ ਤੁਸੀਂ ਪਿੰਡ ਹੀ ਗਲਤ ਦੱਸਿਆ।
ਤੁਸੀਂ ਉਹ ਵੀ ਨਹੀਂ ਦੱਸ ਰਹੇ ਕੁਝ।
ਮਹੰਤਾ ਡੇਰੇ ਦੇ ਯਾਰ।
ਪਤਾ ਪੌਲ ਸਕੇ ਤੁਹਾਨੂੰ ਦੱਸਿਆ ਜੀ, ਪੌਲ ਮੈਂ ਸੰਤਾਂ ਸਕਿਆ ਜੀ ਪੌਲ।
ਪਹਿਲਾਂ ਬੁੱਢੇ ਦਲ ਦਾ ਕਹਿ
ਬੁੱਢੇ ਦਲ ਦਾ ਨਾਂ ਕਿਉਂ ਲਿਆ? ਬਿਲਕੁਲ ਠੀਕ ਗੱਲ ਤੁਹਾਡੀ, ਆ ਜਾਊਗਾ। ਹਾਂਜੀ,
ਮੈਂ ਵੀਡੀਓ ਸੁਣੀ, ਬੁੱਢੇ ਦਲ ਦਾ ਅੰਮ੍ਰਿਤ।
ਹਾਂ, ਬੁੱਢੇ ਦਲ ਦਾ ਤੁਸੀਂ ਕਿਉਂ ਨਾਂ ਲਿਆ ਉਹਦੇ ਚ? ਵੀਡੀਓ ਪ੍ਰੂਫ ਆ ਜੀ, ਅਸੀਂ ਕੱਟ ਕੇ ਨਾਲ ਚਲਾਉਣੀ ਆ ਤੁਹਾਡੀ।
ਗਲਤੀ ਤੁਹਾਡੀ, ਤੁਸੀਂ ਪੰਜਾਂ ਚੋਰ ਗਲਤੀ ਤੁਹਾਡੀ, ਪੰਜਾਂ ਚਾਰਾਂ ਨੂੰ ਤੁਸੀਂ ਹੋਰ ਨਾਲ ਫਸਾਈ ਜਾਂਦੇ ਹੋ।
ਕੱਟ ਕੇ ਚਲਾਉਣਾ।
ਕਹਿੰਦੇ ਤੁਸੀਂ ਕਮੇਟੀ ਨੂੰ ਫਸਾਉਣੇ, ਕਹਿੰਦੇ ਤੁਸੀਂ ਪਿੰਡ ਨੂੰ ਫਸਾਉਣੇ।
ਹਾਂਜੀ,
ਕਮੈਂਟ ਆ ਰਿਹਾ ਜੀ, 33 ਸਾਲ ਹੋ ਗਏ ਜੀ। ਹਾਂ, ਪੈਂਥਰ ਸਕੂਟਰੀ ਤੇ ਬੁੜੀ ਸੰਗਰ ਤੋਂ 4 ਕਿਲੋਮੀਟਰ ਹੈ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਇਹ ਬੰਨ ਕੇ ਲਿਆਏ, ਜਿਵੇਂ ਪੱਠੇ ਬੰਨ ਕੇ ਲਿਆਈ।
ਹਾਂ, ਮੈਨੂੰ ਫੋਨ ਆਇਆ ਰਾਤ ਤੁਹਾਡੇ ਪਿੰਡ, ਤੁਸੀਂ ਸਾਈਕਲ ਤੇ ਸਕੂਟਰੀ ਤੇ ਬੰਨ ਕੇ ਲਿਆਏ ਹੋ।
33 ਸਾਲ ਪਹਿਲਾਂ।
ਇਹਦੇ ਨਾਲ ਮੇਰੇ ਬੰਦੇ ਨੇ ਤਾਂ ਕਰਕੇ ਦੋਵੇਂ।
ਉਹ ਤੁਹਾਡੀ ਕਿਸੇ ਨਾਲ ਨਹੀਂ ਬਣਦੀ, ਹੱਥ ਕਰਦੇ ਹੋ ਤੁਸੀਂ। ਤੁਹਾਡੀ ਕਿਸੇ ਇੱਕ ਬੰਦੇ ਨਾਲ ਬਣਦੀ ਦੱਸੋ, ਹੱਥ ਖੜਾ ਕਰਕੇ। ਅਸੀਂ ਉਸ ਨੂੰ ਸਵਾਲ ਕਰਾਂਗੇ, ਦੂਜੇ ਬੰਦੇ ਨੂੰ ਸਵਾਲ ਨਹੀਂ ਕਰਨਾ।
ਬੜੇ ਇੱਥੇ ਮੈਨੂੰ ਗਾਲ ਕੱਢ ਕੇ ਦਰਬਾਰ ਸਾਹਿਬ 'ਚ ਗਾਲ ਕੱਢਣੇ ਚੱਲ
ਕੱਢੀ ਉਹ ਗੱਲ ਕੱਢ, ਮੈਂ ਕਿਹਾ ਬਾਈ ਬਾਹਰ ਜਾਂਦਾ
ਆਈ ਹੁਣ ਖੜਾ ਐਵੇਂ ਮੁੱਕਰ ਜਿਹਾ ਕੋਲੇ ਖੜਾ।
ਆ ਕੋਲੇ ਖੜਾ, ਮੈਂ ਗੱਲ ਬਾਹਰ ਜਾ।
ਉਹ ਚਲੋ, ਉਹ ਗੱਲ ਨੂੰ ਤਾਂ ਛੱਡੋ, ਆਹ ਤਾਂ ਨਿਬੇੜੋ ਪਹਿਲਾਂ। ਚਲੋ, ਇੱਕ ਤਾਂ ਸਿਰੇ ਲਾਓ।
ਇੱਕ ਮਿੰਟ, ਗੱਲ ਦਾ ਜਵਾਬ ਦੇ ਕੇ ਜਾਓ, ਭੱਜੋ ਨਾ, ਭੱਜਣ ਦੀ ਕੋਸ਼ਿਸ਼ ਨਾ ਕਰੋ। ਅਸੀਂ ਕੋਈ ਤੁਹਾਨੂੰ ਇਹ ਨਹੀਂ ਕਿ ਤਲਵਾਰ ਬੇੜੀ ਖੜੇ ਆ। ਤਾਂ ਜਦੋਂ ਤੁਹਾਨੂੰ ਕੱਲ ਪੁੱਛਿਆ ਕਕਾਰ ਕਿੱਥੇ ਤੁਹਾਡੇ ਜਾਂ ਕੁਝ, ਤੁਸੀਂ ਉਹ ਕਿੱਥੋਂ ਛੱਡੇ? ਪੰਜ ਕਕਾਰ ਕਿੱਥੇ ਤੁਹਾਡੇ?
ਪੌਲ ਛਕਿਆ।
ਪੌਲ ਚ ਕਕਾਰ ਨਹੀਂ ਪੂਰੇ ਹੁੰਦੇ।
ਨਾਨਕ ਦੇਵ ਦਾ ਪੌਲ ਛਕਿਆ ਸੀ।
ਨਹੀਂ, ਨਹੀਂ ਹੁੰਦੇ।
ਅੱਛਾ, ਇੱਕ ਮਿੰਟ, ਇੱਕ ਮਿੰਟ। ਤੁਸੀਂ ਪੌਲ, ਬਾਬਾ ਜੀ ਮੇਰੇ ਨਾਲ ਗੱਲ ਕਰੋ, ਤੁਸੀਂ ਪੌਲ ਛਕ ਲਿਆ, ਪਰ ਤੁਹਾਨੂੰ ਇਹ ਪਤਾ ਵੀ ਗੁਰੂ ਗ੍ਰੰਥ ਸਾਹਿਬ ਮੇਰੀ ਤੇ ਤੁਹਾਨੂੰ ਇਹ ਵੀ ਤਾਂ ਮਨਾ ਹੈਗਾ ਵੀ ਫੋਰਸ ਵਾਲੀ ਥਾਂ ਤੇ ਮਹਾਰਾਜ ਸਰੂਪ ਨਹੀਂ ਰੱਖਣਾ, ਕਿ ਇਹ ਲਾਗੂ ਆ?
ਸਿਗਰਟ ਬੱਤੀ ਸਾਨੂੰ ਇਹ ਮਨਾ ਜਿਹੜਾ ਇਹ ਇਹ ਚਲੋ ਠੀਕ ਹੈ, ਜਿਹੜਾ ਗਲਤੀ ਹੋ ਗਈ ਕਰ ਤੁਹਾਨੂੰ।
ਹਾਂ। ਅਗਲੀ ਗੱਲ ਨਹੀਂ, ਇੱਕ ਮਿੰਟ ਇੱਥੇ ਖੜੋ, ਗੱਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿੱਥੇ ਲਿਜਾਣਾ ਹੋਵੇ, ਭਲਾ ਤੁਸੀਂ ਪੌਲ ਛਕਿਆ, ਤੁਸੀਂ ਮਰਜ਼ੀ ਛਕਿਆ, ਗੁਰੂ ਗ੍ਰੰਥ ਸਾਹਿਬ ਲਿਜਾਣ ਦੀ ਮਰਿਆਦਾ ਪੰਜ ਸਿੰਘ ਤਿਆਰ ਬਰ ਤਿਆਰ ਚਾਹੀਦੇ ਆ। ਜੇ ਤਿਆਰ ਬਰ ਤਿਆਰ ਨਹੀਂ ਤਾਂ ਘੱਟੋ ਘੱਟ ਪੰਜ ਆਦਮੀ ਚਾਹੀਦੇ ਆ ਜਿਹੜੇ ਸਾਫ਼ ਸੁਥਰੇ ਹੋਣ, ਨਹਾਤੇ ਧੋਤੇ ਹੋਣ। ਘੱਟੋ ਘੱਟ ਗੋਹੇ ਵਾਲਾ ਤਾਂ ਅੰਨੇ ਨੂੰ ਵੀ ਦਿਸਦਾ। ਤੁਸੀਂ ਆਪ ਕਦੇ ਗੋਹੇ ਵਾਲੀ ਟਰਾਲੀ 'ਚ ਬਹਿ ਕੇ ਗਏ ਹੋ?
ਚਲੋ ਜਿਹੜਾ
ਜਾਂ ਤੁਹਾਡੇ ਕੋਈ ਬਜ਼ੁਰਗਾਂ ਨੂੰ ਪਾਇਆ ਕਿਤੇ ਗੋਹੇ ਵਾਲੀ ਟਰਾਲੀ 'ਚ?
ਉਹ ਤਾਂ ਇਹਨਾਂ ਨੇ।
ਕਿਹਨਾਂ ਨੇ?
ਇਹਨੂੰ ਧੋ ਕੇ ਲਿਆ ਕੇ ਕਿਤੋਂ।
ਉਹ ਤਾਂ ਕਹਿੰਦੇ ਸਾਨੂੰ, ਕਹਿੰਦੇ ਕਾਰ ਅਸੀਂ ਕਿਹਾ ਸੀ, ਇਹਨਾਂ ਨੇ ਕਿਹਾ ਰਹਿਣ ਦਿਓ।
ਦੇਖੋ ਜੀ, ਉਹ ਤਾਂ ਉਹਨੇ ਧੋ ਕੇ ਉਹਨਾਂ ਨੇ ਲਿਆਉਣਾ ਤੇ ਹੁਣ ਮੈਂ ਤਾਂ ਨਹੀਂ ਧੋ ਕੇ
ਦੇਖਣਾ ਤਾਂ ਤੁਸੀਂ ਹੈ, ਮੈਂ ਮੈਂ ਤੁਹਾਨੂੰ ਐ ਕਰਦਾ, ਮੈਂ ਤੁਹਾਨੂੰ ਕਹਿੰਦਾ ਰੂੜੀ ਤੇ ਬਹਿ ਜਾਓ ਗੋਹੇ ਵਾਲੀ ਤੇ।
ਨਹੀਂ ਬਾਬਾ ਜੀ, ਇੱਕ ਮਿੰਟ। ਜੇ ਉਹਨੇ ਨਹੀਂ ਧੋ ਕੇ ਲਿਆਂਦਾ, ਤੁਸੀਂ ਜਵਾਬ ਦੇ ਤੁਸੀਂ ਮਨਾ ਕਰ ਦਿਓ।
ਕਹਿਣਾ ਤਾਂ ਤੁਸੀਂ ਹੈ।
ਹਾਂਜੀ, ਚੌਰ ਸਾਹਿਬ ਨਾਲ ਤਾਂ ਪੈਰ ਝਾੜ ਦਿੰਦਾ ਆਪਦੇ ਐਂ।
ਉਹ ਤੇਰੀ ਨੂੰ ਸੀ ਯਾਰ, ਮੈਂ ਲੱਫੜ ਮਾਰੇ ਮੂੰਹ ਤੇ।
ਉਹ ਜੋ ਮੈਨੂੰ ਇਹ ਤਾਂ ਮੈਨੂੰ ਨਹੀਂ ਇਹ ਦੱਸਣਾ ਤੁਸੀਂ।
ਆਹ ਬੰਦਾ ਕਹਿ ਰਿਹਾ ਯਾਰ,
ਹਾਂ, ਇਹ ਪੁੱਤ, ਹਾਂ ਬਾਪ ਇੱਥੇ ਉਹਦੀ ਸਹੁੰ ਪਾ ਦੇ ਤਾਂ ਮੈਂ ਝੂਠਾ। ਇਹ ਪਾਗਲਾਂ ਦੀ।
ਪਾਗਲਾਂ ਦੀ ਗੱਲ ਕਰਦੇ। ਉਹ ਸਾਰਾ ਪਿੰਡ ਗਲਤ ਹੋ ਗਿਆ।
ਪੈਰਾਂ ਚ ਆ, ਚੱਲ ਇੱਥੇ ਸਹੁੰ ਪਾ ਦੇ।
ਜਿਹੜਾ ਧਰਮ ਸਾਰੇ ਪਿੰਡ ਇੱਥੇ ਕੀ ਆ ਹੁਣ ਸਰੂਪ?
ਚੱਲ ਇੱਥੇ ਪਾ ਦੇ, ਸਹੁੰ ਪਾ ਦੇ।
ਚਲੋ ਚਲੋ।
ਚੱਲ ਇੱਥੇ ਪਾ ਦੇ ਸਹੁੰ ਤੇ ਚੱਲ ਇੱਥੇ ਪਾ ਦੇ।
ਸਰੂਪ ਕੋਲੇ ਚੱਲੋ। ਸਰੂਪ ਕੋਲੇ ਚੱਲ।
ਤੂੰ ਹੀ ਪਾ ਦੇ।
ਉਹ ਕਿਉਂ, ਤੂੰ ਕਿਉਂ ਪਾ
ਪਾ ਦੇ। ਜੇ ਮੈਂ ਚਾਹੁੰਦਾ ਪੈਰ ਝਾੜੇ ਜਾਂ ਕੋਈ ਇੱਥੇ ਪਾ ਦੇ ਹੁਣੇ।
ਆ ਪਿੰਡ ਦੀ ਜਗ੍ਹਾ ਸਾਰੀ ਛੱਪੜ ਦੀ
ਚੱਲ ਪਾ ਦੇ।
ਪਿੰਡ ਦੀ ਜਗ੍ਹਾ ਛੱਪੜ, ਸਾਰੇ ਪਿੰਡ ਦਾ ਛੱਪੜ।
ਬਾਈ ਸੀ ਸਹੁੰ ਪਾ ਦੇ। ਜੇ ਮੈਂ ਤੂੰ ਤਾਂ ਮਾਰੀ ਜਾਂਦਾ।
50 ਸਾਲ 50 ਸਾਲ ਹੋ ਗਏ, ਕੋਈ ਸੰਤ ਨਹੀਂ
ਬੋਲੀ ਜਾਂਦੇ
ਚੱਪਲ ਨਾਲ ਕੀ ਚੱਲਦਾ ਕੰਮ ਨਾ।
ਦੱਸ ਆ ਹੁਣ ਕਿੱਧਰ ਨਹੀਂ, ਇੱਧਰ ਇੱਧਰ ਜਗ੍ਹਾ ਸੀ।
50 ਸਾਲ ਹੋ ਗਏ, ਕੋਈ ਸੰਤ ਨਹੀਂ ਪੂਰਾ ਆਇਆ ਇੱਥੇ।
ਇੱਧਰ ਵਾਹਿਗੁਰੂ ਸਹੁੰ ਪਾ ਚੌਰ ਦੀ ਪਾਸ
ਗੁਰਦੁਆਰੇ ਚੱਲ ਗਏ।
ਗੁਰਦੁਆਰੇ ਚਲੋ, ਆ ਜਾਓ ਗੁਰਦੁਆਰਾ ਸਾਹਿਬ।
ਇੱਥੇ ਆ, ਇੱਥੇ।
ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਗੁਰੂ ਗ੍ਰੰਥ ਸਾਹਿਬ ਅੱਗੇ ਸਹੁੰ ਪਾਉਂਗਾ।
ਤੂੰ ਇੱਥੇ ਪਾ, ਇੱਥੇ ਇੱਥੇ ਆ ਕੇ।
ਉਹ ਚੱਲ ਹੁਣ ਆ ਉਹ ਕੇਰਾਂ ਉਹ ਗੱਲ ਨਿਬੇੜੋ ਹੁਣ ਵੀ ਫੇਰ ਹੋ ਜੂਗੀ।
ਸਕੰਜਾ ਕੱਸਣਾ ਪਊਗਾ ਪੂਰਾ, ਐ ਨਹੀਂ ਹੋਣਾ ਤੁਹਾਨੂੰ, ਐ ਦਿਮਾਗ ਨਹੀਂ ਇਹ।
ਜੇ ਚੌਰ ਉਹਨੇ ਫਿਰ ਕਹਿਣਾ ਉਹ ਜਿਆਦਾ ਬਾਰ ਬਾਰ ਮੰਨ ਲਿਆ ਮੈਂ।
ਅੱਛਾ।
ਉਹਦਾ ਮੈਂ ਆ ਕੀ ਪੈਰਾਂ ਨਾਲ ਚੌਲ ਝਾੜਨਾ, ਇਹ ਕੀ ਮਤਲਬ? ਪੈਰਾਂ ਨਾਲ ਚੌਲ ਝਾੜਨ ਦਾ ਕੀ ਮਤਲਬ? ਲੈ ਵੀ
ਇਹਨਾਂ ਦਾ ਤਾਂ ਆਪਦਾ ਯਾਰ ਘਰਾਂ ਦਾ ਇੱਥੇ ਸੌ ਇਸੇ ਕਰਕੇ ਕਰੀ ਜਾਂਦੇ।
ਆ ਬੱਬੂ।
ਇਹਨੇ ਤਾਂ ਇੱਥੇ ਮੇਰੇ ਬੇਟੇ ਨੂੰ ਆਵਾਜ਼ ਦਿੱਤੀ, ਇੱਥੇ ਮਹਾਰਾਜ ਦੀ ਇੱਥੇ ਬਾਹਰ ਇਹਨੂੰ ਨਹੀਂ ਤੇ ਮਹਾਰਾਜ ਦੀ।
ਉਰਾ ਯਾਰ ਬੱਬੂ, ਉਰਾ ਦਾ ਮੈਂ ਬੋਲੂੰਗਾ, ਆ ਜਾ ਆਇਆ ਉਰਾ।
ਹੈਂ?
ਇਹ ਬਾਬਾ ਜੀ ਨੇ ਉਂਗਲ ਨਾਲ ਭੋਗ ਲਵਾਇਆ।
ਉਂਗਲ ਨਾਲ ਸ੍ਰੀ ਸਾਹਿਬ ਨਹੀਂ ਵਰਤਿਆ?
ਸ੍ਰੀ ਸਾਹਿਬ ਹੈ ਨਹੀਂ ਸੀ, ਉਂਗਲ ਨਾਲ ਭੋਗ ਲਵਾਇਆ। ਸੇਵਕ ਸਿੰਘ ਦੇ ਘਰੇ ਆਪਣਾ ਸੁਖਮਨੀ ਸਾਹਿਬ ਕੀਤਾ ਸੀਗਾ।
ਆਹ ਬੰਦਾ ਗਵਾਹ ਹੀ।
ਗਵਾਹ ਬੰਦਾ ਖੜਾ ਸਾਡੇ ਕੋਲੇ।
ਅੱਛਾ, ਗਲਤੀ ਤੁਹਾਡੀ ਇੱਕ ਨਹੀਂ ਗੀ।
ਸ੍ਰੀ ਸਾਹਿਬ ਦੇ ਘਰੇ ਭੁੱਲ ਗਏ। ਅੱਛਾ। ਇਹ ਕਹਿੰਦਾ ਉਂਗਲ ਉਹ ਖਾਲਸੇ ਨੂੰ ਤੇ ਘਰ ਵਾਲੇ ਨੂੰ ਕਹਿੰਦਾ ਇਹ ਉਂਗਲ ਨਾਲ ਲਵਾ ਦੇ ਭੋਗ ਨੇ ਉਂਗਲ ਨਾਲ ਲਵਾਤਾ।
ਕੀ ਬਾਤ ਹੈ।
ਹਾਂਜੀ, ਇਹ ਤੁਸੀਂ ਹੁਣ ਦੇਖੋ।
ਜਿੱਥੇ ਕਿਰਪਾਨ ਭੇਟਾ ਕਰਦੇ ਨੇ ਉੱਥੇ ਉਂਗਲ।
ਤੇ ਇਹ ਜਾਇਦਾਦ ਬੇਹਿਸਾਬੀ ਜਾਇਦਾਦ ਬਣਾਈ ਬੈਠਾ, ਇਹ ਕਿੱਥੋਂ ਬਣਾ ਲਈ? ਡੇਰੇ ਤੇ ਪੰਜੀ ਨਹੀਂ ਲਾਉਂਦਾ ਇਹ।
ਵੇਖੋ ਜੀ।
ਹਾਂ।
ਇਹਨਾਂ ਦਾ
ਉਹ ਜ਼ਬਤ ਹੋਣੀ ਚਾਹੀਦੀ ਹੈ ਜੀ ਸਾਰਾ ਕੁਝ।
ਚਲੋ ਤਲਾਸ਼ੀ ਦਾ ਕਰੋ ਆਪਣਾ ਜਿਹੜਾ ਕੰਮ ਕਰਨਾ।
ਮੈਨੂੰ ਲੱਗਦਾ ਅੱਜ ਪਹਿਲੀ ਵਾਰੀ ਇੱਥੇ ਇੰਨੀ ਸੰਗਤ।
ਮਾਤਾ ਜੀ।
ਇਹ ਤਾਂ ਸਾਰੀ ਉਮਰ ਯਾਰ ਆ ਇੱਥੋਂ ਵਾਲੀ ਜਿਹੜੀ ਗੱਲ ਉਹ ਵਾਲੀ ਕਰੋ।
ਜਿਹੜੀ ਕੋਈ 20 ਸਾਲ ਪੁਰਾਣੀ ਗੱਲ ਉਹ ਛੇੜ ਕੇ ਬਹਿ।
ਇਹ ਤਾਂ ਆਪਦਾ ਇਹਨਾਂ ਦੇ ਤਾਂ ਚੱਲਦਾ ਹੀ ਰਹਿੰਦਾ ਇਹ। ਇਹ ਤਾਂ ਨਿੱਤ ਹੀ ਚੱਲਦਾ ਇਹਨਾਂ ਦਾ।